ਲਓ ਵੀ ਦੋਸਤੋ, ਆਜੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਪੰਜਾਹ ਪਰਸੈਂਟ ਤੇ ਬਾਈਆਂ ਨੇ ਆਫਰ ਦਿੱਤਾ ਹੋਇਆ, ਦੁਕਾਨ ਕਹਿੰਦੇ ਕਰਨੀ ਹੈ ਖਾਲੀ, ਤੇ ਆਜੋ ਆਪਾਂ ਗੱਲਬਾਤ ਕਰਵਾਉਣੇ ਆ। ਦੱਸੋ ਬਾਈ ਜੀ, ਕੀ ਗੱਲ?
ਬਾਈ ਜੀ, ਸਤਿ ਸ਼੍ਰੀ ਅਕਾਲ। ਇਹ ਦੁਕਾਨ ਆਪਣੇ ਪੰਦਰਾਂ ਪੰਦਰਾਂ ਜੂਨ ਤੱਕ ਹੈ ਜੀ ਦੁਕਾਨ ਜੀ। ਇਹ ਇਹ ਆਪਣੇ ਸਾਰਾ ਮਾਲ ਸੇਲ ਕਰਨਾ ਹੈ ਬਾਈ ਜੀ ਆਪਣੇ।
ਠੀਕ ਹੈ ਜੀ।
ਆਪਾਂ ਰੇਟ ਇੰਨੇ ਘਟਾ ਤੇ, ਲੁੱਟੋ ਮੇਲਾ ਜੀ ਤੋਂ ਲੁੱਟਿਆ ਜਾਂਦਾ ਮੇਲਾ।
ਨੇੜੇ ਹੋ ਕੇ ਦਿਖਾਓ ਜੀ ਮਾੜਾ ਜਿਹਾ।
ਮੇਲੇ ਦੀ ਵੈਰਾਈਟੀ ਦੇਖੋ ਤੁਸੀਂ ਜੀ। ਜਿਵੇਂ ਆਹ ਸੂਟ ਨੌਂ ਸੌ ਰੁਪਏ ਦਾ ਹੈ, ਕੁੱਲ ਪੰਜ ਸੌ ਰੁਪਏ ਦਾ ਕਰ ਰੱਖਿਆ ਬਾਈ ਜੀ ਸੂਟ ਇਹ। ਇਸ ਤਰ੍ਹਾਂ ਹੀ ਬੱਚੇ ਦੇ ਨਿੱਕਰ ਸੂਟ, ਜੰਮਦੇ ਬੱਚੇ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਤੁਹਾਨੂੰ ਸੂਟ ਮਿਲਣਗੇ।
ਠੀਕ ਹੈ।
ਕੋਈ ਪੰਜ ਸੌ ਵਾਲਾ, ਕੋਈ ਛੇ ਸੌ ਵਾਲਾ, ਪੰਜ ਸੌ ਦੇ ਦੋ, ਕੋਈ ਪੰਜ ਸੌ ਦੇ ਤਿੰਨ।
ਠੀਕ ਹੈ। ਠੀਕ ਹੈ। ਠੀਕ
ਵੈਰਾਈਟੀਆਂ ਬਹੁਤ ਸੋਹਣੀਆਂ ਆ ਚੁੱਕੀਆਂ ਨੇ। ਇਹ ਪੰਜ ਸੌ ਦੇ ਤਿੰਨ ਸੂਟ ਪੈਣਗੇ ਬਾਈ ਜੀ।
ਠੀਕ ਹੈ ਜੀ।
ਸੂਟ ਬਹੁਤ ਸੋਹਣੇ ਨੇ। ਸਾਈਜ਼ ਵੀਹ ਨੰਬਰ, ਬਾਈ ਨੰਬਰ, ਚੌਵੀ ਨੰਬਰ, ਛੱਬੀ ਨੰਬਰ, ਸਾਈਜ਼ ਜਿਹੜਾ ਮਰਜ਼ੀ ਲਓ। ਸਾਈਜ਼ ਬੱਤੀ ਨੰਬਰ ਤੱਕ ਮਿਲਣਗੇ ਜੀ। ਦੇਖੋ ਜੀ, ਇਹ ਸਕਰਟ ਸੂਟ ਆਇਆ ਕੁੜੀਆਂ ਵਾਲਾ ਵੀਰੇ।
ਠੀਕ ਹੈ ਜੀ।
ਜਿਵੇਂ ਇਹਦਾ ਰੇਟ ਨੌਂ ਸੌ ਰੁਪਏ ਬਾਈ ਜੀ।
ਅੱਛਾ ਜੀ।
ਇਹ ਲੋਫਟੀ ਕੰਪਨੀ ਦਾ ਸੂਟ ਹੈ, ਨੌਂ ਸੌ ਰੁਪਏ ਦਾ ਰੇਟ ਹੈ। ਅਸੀਂ ਇਹਦਾ ਪੰਜ ਸੌ ਰੇਟ ਰੱਖਿਆ ਹੈ, ਕਿਉਂਕਿ ਇਹ ਦੁਕਾਨ ਖਾਲੀ ਕਰਨ ਕਰਕੇ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਵੈਰਾਈਟੀ ਬਹੁਤ ਸੋਹਣੀ ਆ ਚੁੱਕੀ ਹੈ। ਅੱਗੇ ਦੇਖ ਲਓ ਵੈਰਾਈਟੀ ਜੀ। ਜਿਵੇਂ ਜੀਨ ਦੀਆਂ ਪੈਂਟਾਂ ਆ ਗਈਆਂ ਜੀ। ਜੀਨ ਦੀ ਪੈਂਟ ਦੇਖੋ, ਇਹਦਾ ਜਿਵੇਂ ਰੇਟ ਪੰਜ ਸੌ, ਛੇ ਸੌ, ਸੱਤ ਸੌ ਰੇਟ ਹੈ, ਅਸੀਂ ਪੰਜ ਸੌ ਦੀ ਦੋ ਕਰਤੀਆਂ ਪੈਂਟਾਂ ਜੀਨ ਦੀਆਂ ਜੀ।
ਕੀ ਸਾਈਜ਼ ਹੈ ਜੀ ਇਹ?
ਸਾਈਜ਼ ਤੁਹਾਨੂੰ ਮਿਲੂਗਾ ਬੱਚੇ ਦਾ ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ, ਚਾਲੀ ਨੰਬਰ ਤੇ ਦੇ ਦਾਂਗੇ ਤੁਹਾਨੂੰ ਪੈਂਟਾਂ ਜੀ ਇਹ।
ਠੀਕ ਹੈ ਜੀ।
ਪੈਂਟਾਂ ਬਹੁਤ ਸੋਹਣੀਆਂ ਆ ਚੁੱਕੀਆਂ ਨੇ ਜੀ। ਪੈਂਟਾਂ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਆ ਚੁੱਕੇ ਨੇ ਜੀ। ਇੱਕ ਆ ਗਈ ਪੈਂਟ ਸ਼ਰਟ ਜੀ ਆਪਣੇ ਲਵੇ। ਇਹ ਜਿਹੜੀ ਪੈਂਟ ਹੈ, ਬੂਟ ਕੱਟ ਹੈ ਜੀ ਇਹ। ਇੱਕ ਤਾਂ ਨੈਰੋ ਹੁੰਦੀ ਹੈ, ਬੂਟ ਕੱਟ ਪੈਂਟ ਆ ਗਈ, ਨਾਲ ਇਹਦੇ ਸ਼ਰਟ ਆ ਗਈ ਜੀ।
ਠੀਕ ਹੈ ਜੀ।
ਇਹਦਾ ਰੇਟ ਕੱਢਾਂਗੇ ਤੁਹਾਡੇ ਵਾਸਤੇ ਕੁੱਲ ਐ ਲਾ ਲਓ ਸੱਤ ਸੌ ਰੁਪਿਆ ਪੈਂਟ ਸ਼ਰਟ ਦਾ ਜੀ।
ਠੀਕ ਹੈ ਜੀ।
ਵਿੱਚੇ ਪੈਂਟ, ਵਿੱਚੇ ਸ਼ਰਟ, ਸੱਤ ਸੌ ਰੁਪਏ ਚ ਪੈਂਟ ਸ਼ਰਟ ਜੀ।
ਜਿਵੇਂ ਸੱਤ ਸੌ ਦਾ ਸਮਾਈ ਹੋ ਰਹੀ ਹੈ ਅੱਜ ਕੱਲ ਬਾਜ਼ਾਰ।
ਫਿਰ ਆਪਣੇ ਇਸੇ ਆਫਰ ਤੇ ਆਉਣਗੇ ਬਾਈ।
ਫਿਰ ਤੁਸੀਂ ਨਾਲੇ ਕੱਪੜਾ ਦੇ ਰਹੇ ਹੋ।
ਕੱਪੜਾ ਵੀ ਦਵਾਂਗੇ, ਨਾਲੇ ਚੱਲੂਗਾ ਵੀ। ਐ ਨਹੀਂ ਵੀ ਆਪਾਂ ਦੋ ਵਾਰੀ ਪਾ ਲਿਆ, ਤੀਜੇ ਵਾਰੀ ਖਤਮ, ਉਹੋ ਜਿਹਾ ਕੱਪੜਾ ਕੋਈ ਨਹੀਂ ਹੈਗਾ ਆਪਣੇ ਲਵੇ।
ਠੀਕ ਹੈ ਜੀ। ਠੀਕ ਹੈ।
ਇੱਕ ਆ ਗਿਆ ਬੱਚੇ ਦਾ ਕੁੜਤਾ ਪਜਾਮਾ ਜੀ।
ਠੀਕ ਹੈ ਜੀ।
ਲਓ ਜੀ, ਇਹ ਚ ਵੀ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ ਬੱਚੇ ਦੇ। ਇਹ ਐ ਲਓ ਸਾਲ ਦੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੱਕ ਤੁਹਾਨੂੰ ਕੁੜਤਾ ਪਜਾਮਾ ਮਿਲੂਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਦੋਂ ਆ ਗਈ ਟੀ-ਸ਼ਰਟਾਂ ਜੀ। ਲਓ ਜੀ, ਇਹ ਪੰਜ ਸੌ ਦੇ ਤਿੰਨ ਪੈਣਗੇ ਤੁਹਾਨੂੰ ਬਾਈ ਜੀ ਟੀ-ਸ਼ਰਟਾਂ।
ਠੀਕ ਹੈ ਜੀ।
ਇਹਦਾ ਰੇਟ ਇੱਕ ਚਾਰ ਸੌ ਰੁਪਏ ਇੱਕ ਟੀ-ਸ਼ਰਟ ਜਿਹੜੀ ਮਾਰਕੀਟ 'ਚ ਵਿਕ ਰਹੀ ਹੈ।
ਠੀਕ ਹੈ ਜੀ।
ਅਸੀਂ ਪੰਜ ਸੌ ਦੀ ਤਿੰਨ ਕੀਤੀਆਂ ਇਸ ਗੱਲ ਦੇ ਮਾਰੇ।
ਪੰਜ ਸੌ ਦੇ ਤਿੰਨ ਕਰ।
ਪੰਜ ਸੌ ਦੇ ਤਿੰਨ ਬਾਈ ਜੀ।
ਠੀਕ।
ਲਓ ਜੀ, ਇਸ ਤਰ੍ਹਾਂ ਹੀ ਲੋਅਰਾਂ ਆ ਗਈਆਂ ਬਾਈ ਜੀ। ਇਹ ਇਹ ਵੀ ਤੁਹਾਨੂੰ ਪੰਜ ਸੌ ਦੇ ਤਿੰਨ ਪੈਣਗੀਆਂ ਬਾਈ ਜੀ।
ਠੀਕ।
ਇੱਕ ਲੋਅਰਾਂ ਆ ਗਈਆਂ ਬਾਈ, ਇਹ ਹਜ਼ਾਰ ਰੁਪਏ ਦੇ ਤਿੰਨ ਪੈਣਗੀਆਂ। ਇਹਦਾ ਪੰਜ ਸੌ ਰੁਪਏ ਦਾ ਇੱਕ ਰੇਟ ਹੈ ਬਾਈ ਜੀ ਇਹਦਾ।
ਠੀਕ ਹੈ ਜੀ।
ਇਹ ਹਜ਼ਾਰ ਦੇ ਤਿੰਨ ਕਰਤੀ ਆਪਾਂ ਨੇ ਜੀ।
ਠੀਕ ਹੈ ਜੀ।
ਲੁ- ਲੁੱਟ ਲਓ ਮੇਲਾ ਜਿੰਨਾ ਲੁੱਟਿਆ ਜਾਂਦਾ। ਕ੍ਰਸ਼ ਕੱਪੜੇ ਚ ਲੈਣੇ, ਕ੍ਰਸ਼ ਕੱਪੜੇ 'ਚ ਵੀ ਆ ਗਏ ਜੀ।
ਤੇ ਪਹੁੰਚੋ ਦੋਸਤੋ, ਦੇਖੋ ਪੂਰਾ ਮੇਲਾ ਲੁੱਟਣ ਵਾਲੀ ਕੰਮ ਹੈਗਾ।
ਠੀਕ ਹੈ। ਹਾਂ ਜੀ, ਆ ਗਏ ਕੁੜੀਆਂ ਵਾਲੇ ਟੌਪ ਜੀ।
ਹੂੰ।
ਬਹੁਤ ਸੋਹਣੇ ਟੌਪ ਆ ਚੁੱਕੇ ਨੇ, ਪੰਜ ਸੌ ਦੇ ਦੋ ਕਰਤੇ ਬਾਈ ਜੀ। ਇਹਦਾ ਰੇਟ ਪੰਜ ਸੌ ਰੁਪਏ ਇੱਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੇ ਪੰਜ ਸੌ ਦੇ ਦੋ ਕਰਤੇ।
ਠੀਕ ਹੈ ਜੀ।
ਲੁੱਟ ਲਓ ਮੇਲਾ ਜਿੰਨਾ ਲੁੱਟਿਆ ਜਾਂਦਾ ਹੈ। ਤੀਹ ਪੰਦਰਾਂ ਜੂਨ ਤੱਕ ਦਾ ਮੇਲਾ ਹੈ ਬਾਈ ਜੀ ਇਹ, ਨਿਗਾਹ ਰੱਖਿਓ। ਕੋਟ ਸੈੱਟ ਆ ਗਏ ਬਾਈ ਜੀ। ਆ ਲਓ, ਕੁੜੀਆਂ ਵਾਲੇ ਕੋਟ ਸੈੱਟ ਬਹੁਤ ਸੋਹਣੇ ਡਿਜ਼ਾਈਨ ਆ ਚੁੱਕੇ ਨੇ। ਕੁੜੀਆਂ ਵਾਲੇ ਸੈੱਟ ਦੇ ਬਹੁਤ ਵਧੀਆ ਚੀਜ਼ਾਂ ਨੇ। ਫਰਾਕਾਂ ਆ ਗਈਆਂ ਬਾਈ ਜੀ, ਫਰਾਕਾਂ। ਇਹ ਵੀ ਪੰਜ ਸੌ ਦੇ ਦੋ ਕਰਤੀਆਂ ਬਾਈ ਜੀ। ਇਹਦਾ ਰੇਟ ਪੰਜ ਸੌ, ਛੇ ਸੌ ਇਸ ਤਰ੍ਹਾਂ ਰੇਟ ਹੈ।
ਠੀਕ ਹੈ।
ਪੰਜ ਸੌ ਦੇ ਦੋ ਕਰਤੀਆਂ। ਡਿਜ਼ਾਈਨ ਇਹ ਚ ਬਹੁਤ ਨੇ ਸਾਡੇ ਲਵੇ ਜੀ।
ਠੀਕ ਹੈ।
ਲਓ ਜੀ, ਟੀ-ਸ਼ਰਟਾਂ ਆ ਗਈਆਂ ਕੁੜੀਆਂ ਵਾਲੀਆਂ ਜੀ। ਸਾਰੇ ਸਾਈਜ਼ ਜੀ। ਅੱਠ ਸੌ ਰੁਪਏ ਦੇ ਤਿੰਨ ਪੀਸ ਕਰਤੇ ਜੀ ਇਹ।
ਠੀਕ ਹੈ ਜੀ।
ਲਓ ਜੀ, ਪਲਾਜੋ ਆ ਗਏ ਜੀ। ਕੋਈ ਨੀ। ਫਰਾਕਾਂ ਆ ਗਈਆਂ ਵੀਰ ਜੀ, ਮਿੱਡੀਆਂ ਆ ਗਈਆਂ, ਫਰਾਕਾਂ ਆ ਗਈਆਂ, ਪਲਾਜੋ ਆ ਗਏ ਜੀ।
ਠੀਕ ਹੈ ਜੀ।
ਠੀਕ ਹੈ ਜੀ, ਕੁੜਤੀਆਂ ਆ ਗਈਆਂ ਜੀ। ਇਹ ਜਿਹੜੀ ਕੁੜਤੀ ਹੈ ਜੀ, ਇਹ ਤਿੰਨ ਸੌ ਦੇ ਤਿੰਨ ਕਰਤੀ ਹੈ ਬਾਈ ਜੀ ਕੁੜਤੀਆਂ ਇਹ।
ਤਿੰਨ ਸੌ ਸੌ ਰੁਪਏ ਦੀ ਇੱਕ।
ਤਿੰਨ ਸੌ ਦੀਆਂ ਤਿੰਨ ਬਾਈ ਜੀ। ਸੌ ਰੁਪਏ ਦੀ ਇੱਕ।
ਵਾਹ ਜੀ ਵਾਹ!
ਲਓ ਜੀ, ਪਲਾਜੋ ਕਰਤਾ ਪੰਜਾਹ ਰੁਪਏ ਦਾ ਜੀ।
ਵਾਹ ਜੀ ਵਾਹ!
ਵੱਡਾ ਛੋਟਾ ਕੋਈ ਸਾਈਜ਼ ਲੈ ਲਓ ਵੀਰੇ, ਪੰਜਾਹ ਰੁਪਏ ਚ ਪਲਾਜੋ ਹੈ ਜੀ।
ਠੀਕ ਹੈ।
ਠੀਕ ਹੈ ਜੀ, ਸਾਰੇ ਮਾਲ 'ਚ ਹੀ ਡਿਸਕਾਊਂਟ ਹੈ, ਜਿਹੜਾ ਮਰਜ਼ੀ ਲੈ ਲਓ। ਪਰਸ ਵੀ ਹੈਗੇ ਨੇ ਸਾਡੇ ਲਵੇ ਜੀ।
ਠੀਕ ਹੈ।
ਪਰਸ ਲੈਣੇ ਜਿਵੇਂ ਕੋਈ ਅੱਠ ਸੌ ਵਾਲਾ, ਕੋਈ ਨੌ ਸੌ ਵਾਲਾ, ਚਾਰ ਸੌ ਰੁਪਏ ਦਾ ਪਰਸ ਹੈ, ਜਿਹੜਾ ਮਰਜ਼ੀ ਲੈ ਲਓ ਜੀ।
ਠੀਕ ਹੈ ਜੀ।
ਹਜ਼ਾਰ ਦੇ ਤਿੰਨ ਨੇ ਜੀ।
ਠੀਕ ਹੈ ਜੀ।
ਹਾਂਜੀ। ਲਓ ਜੀ ਬਾਈ ਜੀ, ਲੈਦਰ ਦੀਆਂ ਚੱਪਲਾਂ।
ਕੱਟ ਦੇ। ਕੱਟ ਦੇ ਵੀਰੇ, ਇੱਕ ਮਿੰਟ।